ਕੀ ਨਾਮ ਹੈ?
ਮੇਰਾ ਨਾਮ ਜੀ ਰਾਜ ਸਿੰਘ, ਪ੍ਰਿੰਸੀਪਲ ਮਾਤਾ ਸੁੰਦਰੀ ਕਾਲਜ, ਵਾਈਸ ਪ੍ਰਧਾਨ ਜ਼ਿਲ੍ਹਾ ਸਕਾਊਟ ਐਸੋਸੀਏਸ਼ਨ ਬਠਿੰਡਾ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਇਹ ਅੱਜ ਮੌਕਾ ਮਿਲੇਗਾ?
ਇਹ ਪੂਰੇ ਪੰਜਾਬ ਦੇ ਅ, ਜਿਹੜੀ ਅ, ਸਕਾਊਟ ਐਸੋਸੀਏਸ਼ਨ ਹੈ, ਇਹਦਾ ਇੱਕ ਬਹੁਤ ਵਧੀਆ ਉਪਰਾਲਾ ਹੈਗਾ ਓਂਕਾਰ ਜੀ ਦਾ ਔਰ ਪੂਰੇ ਡਿਸਟ੍ਰਿਕਟ ਬਠਿੰਡੇ ਦਾ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਸਕਾਊਟਸ ਦਾ। ਇਹਦੇ ਨਾਲ ਬੱਚਿਆਂ ਦੇ ਵਿੱਚ ਦੇਸ਼ ਦੇ ਪ੍ਰਤੀ ਜਿਹੜੀ ਦੇਸ਼ ਭਗਤੀ ਦੀ ਭਾਵਨਾ ਔਰ ਇਹ ਇਮਾਨਦਾਰੀ, ਸਹਿਣਸ਼ੀਲਤਾ, ਅਨੁਸ਼ਾਸਨ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ ਇਹ ਬਹੁਪੱਖੀ ਕਲਚਰ ਦਾ ਜਿਹੜਾ ਔਰ ਅਖੰਡਤਾ, ਇਹ ਕਹਿ ਲਓ ਵੀ ਅਲੱਗ-ਅਲੱਗ ਧਰਮਾਂ ਦੇ ਲੋਕ ਰਹਿੰਦੇ ਆ, ਤੇ ਪੂਰੇ ਕੈਂਪ ਦੇ ਵਿੱਚੋਂ ਜਿਹੜੇ ਸਾਡੇ ਇਹ ਬੱਚੇ ਨੇ, ਸਕਾਊਟਸ ਨੇ, ਇਹ ਇੱਕ ਚੰਗਾ ਸੁਨੇਹਾ ਲੈ ਕੇ ਆਉਣਗੇ ਔਰ ਪੂਰੇ ਦੇਸ਼ ਦੇ ਕਲਚਰ ਤੋਂ ਜਾਣੂ ਹੋਣਗੇ ਤੇ ਇੱਕ ਦੂਜੇ ਦੇ ਨਾਲ ਆਪਣਾ ਕਲਚਰ ਐਕਸਚੇਂਜ ਕਰਨਗੇ, ਉਹਨਾਂ ਦੀ ਭਾਸ਼ਾ, ਉਹਨਾਂ ਦਾ ਧਰਮ, ਉਹਨਾਂ ਦਾ ਰਹਿਣ ਸਹਿਣ ਔਰ ਜਿੰਨਾ ਸਾਡਾ ਸਮ- ਸਮਾਜਿਕ ਤਾਣਾ ਬਾਣਾ ਹੈ, ਜਿੰਨਾ ਵੀ ਸਾਡਾ ਸਮਾਜਿਕ ਜੀਵਨ ਹੈ, ਉਸ ਜੀਵਨ ਦਾ ਇਹਨਾਂ ਦੀ ਪਰਸਨੈਲਿਟੀ ਦੇ ਉੱਤੇ ਪ੍ਰਭਾਵ ਪਵੇਗਾ ਔਰ ਇੱਕ ਅੱਛੇ ਨਾਗਰਿਕ ਬਣ ਕੇ ਉੱਥੋਂ ਪਰਤਣਗੇ ਤੇ ਦੇਸ਼ ਦੀ ਸੇਵਾ ਕਰਨਗੇ।
ਬੱਚਿਆਂ ਨੂੰ ਜਿਹੜਾ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਦੇ ਨੇੜੇ ਹੋ ਕੇ ਮਿਲਣ ਦਾ ਮੌਕਾ ਵੀ ਮਿਲ ਸਕਦਾ?
ਇਹ ਬਹੁਤ ਘੱਟ ਸਮੇਂ ਹੁੰਦਾ ਜੀ ਜਦੋਂ ਕਿਸੇ ਦੇਸ਼ ਦੀ ਮਾਣਯੋਗ ਸ਼ਖਸੀਅਤ, ਜਿਵੇਂ ਪ੍ਰਧਾਨ ਮੰਤਰੀ ਜੀ ਔਰ ਰਾਸ਼ਟਰਪਤੀ ਜੀ ਸਰਵਉੱਚ ਨੇ, ਅਜਿਹੀ ਸ਼ਖਸੀਅਤ ਦੇ ਦਰਸ਼ਨ ਕਰਨਾ, ਉਹਨਾਂ ਦੇ ਨੇੜੇ ਹੋ ਕੇ ਮਿਲਣ ਦਾ ਜਿਹੜਾ ਮੌਕਾ ਹੈ, ਇਹ ਬਹੁਤ ਘੱਟ ਬੱਚਿਆਂ ਨੂੰ ਮਿਲਦਾ। ਮੈਂ ਕਹਿੰਦਾ ਇਹ ਬੱਚੇ ਸਾਰੇ ਭਾਗਸ਼ਾਲੀ ਨੇ ਜਿਹੜੇ ਉਹਨਾਂ ਦੇ ਬਿਲਕੁਲ ਨੇੜੇ ਰੂਬਰੂ ਹੋਣਗੇ।